ਦੋਸਤੋ, ਜਿਹੜਾ ਦੁਨੀਆ ਦੇ ਵਿੱਚ ਕਹਿ ਲਈਏ ਸਭ ਤੋਂ ਬੈਸਟ ਜਿਹੜੀ ਕਾਰਬੋਹਾਈਡਰੇਟ ਹੈਗੀ, ਉਹ ਜਿਹੜੀ ਸ਼ਕਰਕੰਦੀ ਨੂੰ ਮੰਨਿਆ ਗਿਆ ਹੈਗਾ। ਸਭ ਤੋਂ ਚੰਗੀ ਕਾਰਬੋਹਾਈਡਰੇਟ ਜਿਹੜੀ ਆਪਾਂ ਨੂੰ ਇਸ ਦੇ ਵਿੱਚੋਂ ਮਿਲਦੀ ਹੈਗੀ ਤੇ ਸ਼ਕਰਕੰਦੀ ਨੂੰ ਆਪਾਂ ਆਸਾਨੀ ਨਾਲ ਆਪਣੇ ਖੇਤ ਦੇ ਵਿੱਚ ਉਗਾ ਸਕਦੇ ਹੈਗੇ। ਆਲੂਆਂ ਦੇ ਵਾਂਗੂ ਥੋੜ੍ਹਾ ਟਾਈਮ ਇਹਨੂੰ ਆਪਾਂ ਸਟੋਰ ਵੀ ਰੱਖ ਸਕਦੇ ਹੈਗੇ। ਤੇ ਲਾਉਣ ਦਾ ਸਮਾਂ ਕੀ ਹੈਗਾ, ਕਦੋਂ ਇਹਦੀ ਪਟਾਈ ਕਰਨੀ ਹੈ, ਕੀ ਦੇਖਭਾਲ ਹੈਗੀ ਤੇ ਕੀ ਕੀ ਇਹਦਾ ਆਪਾਂ ਨੂੰ ਫਾਇਦੇ ਹੈਗੇ ਲਾਉਣ ਦੇ, ਸਾਰੀਆਂ ਚੀਜ਼ਾਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਸ਼ਕਰਕੰਦੀ ਦੀਆਂ ਵੈਸੇ ਜਿਹੜੀਆਂ ਵੈਰਾਈਟੀਆਂ ਹੈਗੀਆਂ ਉਹ ਦੋ ਤਿੰਨ ਹੈਗੀਆਂ ਨੇ, ਪਰ ਜਿਹੜਾ ਉਹਨਾਂ ਬਾਰੇ ਆਪਾਂ ਨੂੰ ਖਾਸ ਜਾਣਕਾਰੀ ਨਹੀਂ ਹੈਗੀ ਗੀ। ਪਰ ਜਿਹੜੀ ਇਹ ਵੈਰਾਈਟੀ ਹੈਗੀ, ਇਹ ਤੋਂ ਆਪਾਂ ਨੂੰ ਕਾਫੀ ਵਧੀਆ ਝਾੜ ਤੇ ਕਾਫੀ ਵਧੀਆ ਸਵਾਦਿਸ਼ਟ ਜਿਹੜੀ ਸ਼ਕਰਕੰਦੀ ਮਿਲਦੀ ਹੈਗੀ ਜੀ। ਇਹਨੂੰ ਲਾਉਣ ਦਾ ਸਮਾਂ ਜਿਹੜਾ ਅਪ੍ਰੈਲ ਮਈ ਦੇ ਵਿੱਚ ਆਪਾਂ ਇਹਨੂੰ ਲਾਉਣਾ ਗਾ ਜੀ। ਅਪ੍ਰੈਲ ਮਈ ਦੇ ਵਿੱਚ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਚੰਗਾ ਮੋਟੀਆਂ ਵੱਟਾਂ ਬਣਾ ਕੇ ਉਹਦੇ ਉੱਪਰ ਲਾ ਦੇਣੀਆਂ ਹੈਗੀਆਂ। ਇਹਦੀ ਮੰਨ ਲਓ ਵੀ ਆਹ ਚੀਜ਼ ਹੈ, ਜਿਵੇਂ ਇਸ ਲੋਟ ਤੁਸੀਂ ਇਹਨੂੰ ਤੋੜਨਾ ਗਾ ਤੇ ਇਸ ਲੋਟ ਹੀ ਦੱਬ ਦੇਣਾ ਗਾ, ਇਹਦੇ ਵਿੱਚੋਂ ਹੀ ਜੜ੍ਹਾਂ ਬਣ ਜਾਂਦੀਆਂ ਤੇ ਅੱਗੇ ਜਿਹੜਾ ਇਹਦਾ ਵਾਧਾ ਹੁੰਦਾ ਰਹਿੰਦਾ ਗਾ। ਤੇ ਇਹਦੇ ਵਿੱਚ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਕਿ ਜਿਹੜੀਆਂ ਵੱਟਾਂ ਤੇ ਖਾਈਆਂ ਆਪਾਂ ਨੂੰ ਸਹੀ ਤਰੀਕੇ ਨਾਲ ਬਣਾਉਣੀਆਂ ਪੈਂਦੀਆਂ ਹੈਗੀਆਂ। ਉਹਦਾ ਮੁੱਖ ਕਾਰਨ ਇਹ ਹੈ ਕਿ ਪਾਣੀ ਦੀ ਇਹਨੂੰ ਕਾਫੀ ਲੋੜ ਰਹਿੰਦੀ ਹੈਗੀ। ਹੁਣ ਲਗਭਗ ਜਿਹੜੀ ਇਹ ਅਕਤੂਬਰ ਨਵੰਬਰ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈਗੀ। ਹੁਣ ਇਹਦਾ ਥੋੜ੍ਹੇ ਦਿਨਾਂ ਤੱਕ ਪੱਟਣ ਦਾ ਸਮਾਂ ਆ ਚੁੱਕਿਆ ਹੈਗਾ। ਤੇ ਚੰਗਾ ਇਹਦਾ ਸਾਈਜ਼ ਲੈਣ ਲਈ ਆਪਾਂ ਕੀ ਕਰ ਸਕਦੇ ਹੈਗੇ, ਇਹਦੀ ਇੱਕ ਦੋ ਵਾਰੀ ਜਿਹੜੀ ਵਿੱਚ ਦੀ ਕਟਾਈ ਕਰ ਦੇਣੀ ਚਾਹੀਦੀ ਆਪਾਂ ਨੂੰ। ਜ਼ਿਆਦਾ ਇਹਦੀ ਬੇਲ ਦੂਰ ਫੈਲੀ ਹੋਈ ਹੈ ਜਿਹੜੀ, ਉਹਨੂੰ ਕੱਟ ਕੇ ਜਾਂ ਉੱਪਰੋਂ ਕੱਟ ਕੇ ਥੋੜ੍ਹੀ ਥੋੜ੍ਹੀ ਛੱਡਣੀ ਚਾਹੀਦੀ ਹੈਗੀ। ਉਹਦੇ ਨਾਲ ਜਿਹੜੇ ਇਹਦੇ ਥੱਲੇ ਬਲਬ ਕਹਿ ਲਈਏ ਜਾਂ ਜਿਹੜੇ ਇਹ ਗੰਢੀ ਬਣਦੀ ਹੈਗੀ, ਮੋਟੀ ਹੋ ਜਾਂਦੀ ਹੈਗੀ। ਇਹ ਮੋਟੀ ਕਿਉਂ ਹੁੰਦੀ ਹੈਗੀ? ਕਿਉਂਕਿ ਜਿੰਨਾ ਪੱਤਿਆਂ ਦਾ ਜਿਹੜਾ ਜੜ ਨੇ ਪੱਤਿਆਂ ਨੂੰ ਭੋਜਨ ਭੇਜਣਾ ਹੁੰਦਾ ਤਾਂ ਉਹ ਇੱਕ ਵਾਰ ਰੁਕ ਜਾਂਦਾ ਗਾ ਤੇ ਉਹ ਜਿਹੜਾ ਗੰਢੀ ਨੂੰ ਲੱਗਣਾ ਸ਼ੁਰੂ ਹੋ ਜਾਂਦਾ ਗਾ। ਜਦੋਂ ਨੂੰ ਦੁਬਾਰੇ ਪੱਤੇ ਨਿਕਲਦੇ ਉਦੋਂ ਤੱਕ ਜਿਹੜਾ ਚੰਗਾ ਸਾਈਜ਼ ਹੈ ਜਿਹੜਾ ਗੰਢੀ ਦਾ ਬਣ ਜਾਂਦਾ ਗਾ ਤੇ ਆਪਾਂ ਨੂੰ ਜਿਹੜਾ ਇਹਦਾ ਖਾਣ ਵਾਲਾ ਭਾਗ ਉਹ ਇਹ ਗੰਢੀ ਹੁੰਦੀ ਹੈਗੀ। ਤੇ ਉੱਪਰਲੀ ਬੇਲ ਦਾ ਆਪਾਂ ਨੂੰ ਕੀ ਫਾਇਦਾ ਗਾ? ਇੱਕ ਤਾਂ ਇਹ ਹੈ ਵੀ ਜਿਵੇਂ ਇਹ ਇੱਕ ਤਰ੍ਹਾਂ ਦੀ ਕੁਦਰਤੀ ਦੇਸੀ ਮਲਚਿੰਗ ਆਪਣੇ ਲਈ। ਦੇਸੀ ਮਲਚਿੰਗ ਕਿਵੇਂ? ਕਿ ਮਿੱਟੀ ਨੂੰ ਢੱਕ ਕੇ ਰੱਖਦੀ ਹੈ ਜੀ, ਜੀਵਾਣੂਆਂ ਦੀ ਗਿਣਤੀ ਮਿੱਟੀ ਦੇ ਵਿੱਚ ਵੱਧਦੀ ਹੈਗੀ। ਤੇ ਜਿਹੜੀਆਂ ਜਗ੍ਹਾਵਾਂ 'ਤੇ ਜ਼ਿਆਦਾ ਧੁੱਪ ਪੈਂਦੀ ਰਹਿੰਦੀ ਹੈਗੀ, ਉਹ ਮਿੱਟੀ ਉਨੀ ਉਪਜਾਊ ਨਹੀਂ ਰਹਿੰਦੀ ਗੀ ਜਿਹੜੀ ਨੰਗੀ ਮਿੱਟੀ ਹੈਗੀ। ਇਸ ਲਈ ਜਿਹੜੀ ਢਕੀ ਹੋਈ ਮਿੱਟੀ ਹੈ, ਜਿਵੇਂ ਕਿ ਜੰਗਲਾਂ ਦੀ ਮਿੱਟੀ ਦਾ ਆਪਾਂ ਉਦਾਹਰਨ ਲੈ ਲਈਏ, ਉਹ ਢਕੀ ਰਹਿੰਦੀ ਹੈਗੀ ਤੇ ਉੱਥੇ ਜਿਹੜਾ ਔਰਗੈਨਿਕ ਕਾਰਬਨ 6 ਤੋਂ ਲੈ ਕੇ 7 ਤੱਕ ਵਗ ਜਾਂਦਾ ਹੈਗਾ। ਤੇ ਜਿਹੜਾ ਆਮ ਆਪਣੇ ਖੇਤਾਂ ਦਾ 0.30, 0.40 ਰਹਿ ਗਿਆ ਹੁਣ, ਉਹ ਜੰਗਲਾਂ ਦੇ ਵਿੱਚ 6 ਤੋਂ 7 ਔਰਗੈਨਿਕ ਕਾਰਬਨ ਹੁੰਦਾ ਗਾ। ਤੇ ਜਿਹੜਾ ਔਰਗੈਨਿਕ ਕਾਰਬਨ ਹੈਗਾ ਜੇ ਖੇਤ ਦੇ ਵਿੱਚ ਵਧੂਗਾ, ਵੱਧ ਕਰਾਂਗੇ ਇਹਨੂੰ, ਤਾਂਹੀਓ ਜਿਹੜਾ ਖੇਤ ਦੀ ਉਪਜਾਊ ਸ਼ਕਤੀ ਵੱਧਦੀ ਹੈਗੀ ਤੇ ਇਹ ਉਹਦੇ ਵਿੱਚ ਚੰਗੀ ਸਹਾਇਕ ਸਾਬਤ ਹੁੰਦੀ ਹੈਗੀ। ਤੇ ਇਹ ਹੁਣ ਆਪਣੇ ਇੱਥੇ ਦੋ ਤਿੰਨ ਜਿਹੜੇ ਆਪਣੇ ਨਿੰਬੂ ਦੇ ਬੂਟੇ ਲੱਗੇ ਹੋਏ ਆ, ਉਹਦੇ ਵਿੱਚ ਇਹਨੂੰ ਆਪਾਂ ਕੁਦਰਤੀ ਮਲਚ ਦੇ ਤੌਰ 'ਤੇ ਲਾਇਆ ਸੀਗਾ ਤੇ ਹੁਣ ਵਧੀਆ ਤਰੀਕੇ ਨਾਲ ਜਿਹੜੀ ਬਣਨੀ ਸ਼ੁਰੂ ਹੋਊਗੀ। ਤੇ ਹੁਣ ਇਹਦੀ ਇੱਕ ਵਾਰ ਕਟਾਈ ਕਰਾਂਗੇ ਤੇ ਜਿਹੜੀ 15 ਤੋਂ 20 ਦਿਨ ਜਾਂ 25 ਕੁ ਦਿਨਾਂ ਬਾਅਦ ਇਹਨੂੰ ਜਿਹੜਾ ਆਪਾਂ ਪਟਾਈ ਸ਼ੁਰੂ ਕਰ ਦਾਂਗੇ। ਇਹਦਾ ਬੀਜ ਕਿਵੇਂ ਤਿਆਰ ਕਰਨਾ ਗਾ?
ਉਸ ਸਮੇਂ ਜਿਹੜਾ ਕੁਛ ਤੁਸੀਂ ਥੋੜ੍ਹੀਆਂ ਬੱਲਾਂ ਛੱਡ ਲੈਣੀਆਂ ਹੈਗੀਆਂ, ਜਾਂ ਤੁਸੀਂ ਉੱਪਰੋਂ ਵੱਢ ਕੇ ਇਹਨਾਂ ਨੂੰ ਜਾਂ ਆਪਣੇ ਤੁਸੀਂ ਥੱਲੇ ਜਿਹੜੀਆਂ ਇਹ ਗੰਢੀਆਂ ਨਿਕਲਣੀਆਂ ਹੈਗੀਆਂ, ਇਹਨਾਂ ਨੂੰ ਤੁਸੀਂ ਪੱਟਣ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਦੱਬ ਦੇਣਾ ਗਾ ਅਤੇ ਬੇਲਾਂ ਜਿਹੜੀਆਂ ਦੁਬਾਰੇ ਤਿਆਰ ਹੋਣਗੀਆਂ, ਉਹ ਤੋਂ ਇੱਕ ਬੇਲ ਤੋਂ ਤੁਸੀਂ ਲਗਭਗ ਇੱਕ ਵੱਟ ਦੀ ਜਿਹੜਾ ਬੀਜ ਲੈ ਸਕਦੇ ਹੋਗੇ। ਜਿਵੇਂ ਤੁਹਾਨੂੰ ਦੱਸਿਆ ਕਿ ਤੁਸੀਂ ਇਹਨੂੰ ਆਪਣਾ ਕੱਟ ਕੇ ਅਤੇ ਇਸ ਤਰ੍ਹਾਂ ਥੋੜ੍ਹੀਆਂ ਥੋੜ੍ਹੀਆਂ ਜੜ੍ਹਾਂ ਨਿਕਲਦੀਆਂ ਹੈਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜੜ੍ਹਾਂ ਨਿਕਲਦੀਆਂ ਹੈਗੀਆਂ, ਇਹਨਾਂ ਜੜ੍ਹਾਂ ਨੂੰ ਤੁਸੀਂ ਦੱਬ ਦੇਣਾ ਗਾ ਅਤੇ ਅੱਗੇ ਇਹਦਾ ਵਾਧਾ ਹੋਣਾ ਜਿਹੜਾ ਸ਼ੁਰੂ ਹੋ ਜਾਂਦਾ ਗਾ। ਅਤੇ ਇਹਦੀ ਜਿਹੜੀ ਬੇਲ ਹੈਗੀ ਕੱਟਣ ਤੋਂ ਬਾਅਦ ਉਹ ਆਪਾਂ ਪਸ਼ੂਆਂ ਨੂੰ ਪਾ ਸਕਦੇ ਹੈਗੇ ਚਾਰੇ ਦੇ ਤੌਰ 'ਤੇ। ਜਿਹੜੇ ਦੁਧਾਰੂ ਪਸ਼ੂ ਆ, ਉਹਨਾਂ 'ਚ ਦੁੱਧ ਦੀ ਮਾਤਰਾ ਜਿਹੜੀ ਬੇਲ ਦੇ ਨਾਲ ਕਾਫੀ ਜ਼ਿਆਦਾ ਵੱਧਦੀ ਹੈਗੀ ਅਤੇ ਜਿਹੜਾ ਚੰਗੀ ਸਿਹਤਮੰਦ ਜਿਹੜੀ ਖੁਰਾਕ ਇੱਕ ਪਸ਼ੂਆਂ ਲਈ ਵੀ ਇਹ ਬਣ ਸਕਦੀ ਹੈਗੀ। ਦੋਨਾਂ ਕੰਮਾਂ ਦੇ ਲਈ ਆਪਾਂ ਇਹਦੀ ਵਰਤੋਂ ਕਰ ਸਕਦੇ ਹੈਗੇ। ਸ਼ਕਰਕੰਦੀ ਸੰਬੰਧੀ ਜਾਂ ਕੁਦਰਤੀ ਖੇਤੀ ਸੰਬੰਧੀ ਤੁਹਾਡਾ ਕੋਈ ਹੋਰ ਸਵਾਲ ਹੋਵੇ ਤਾਂ ਤੁਸੀਂ ਸਾਡੇ ਤੱਕ ਪਹੁੰਚ ਕਰ ਸਕਦੇ ਹੋਗੇ ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।